ਬੇਸਿਕਲੀ ਕਿਸਾਨੀ ਖਿੱਤੇ ਦੇ ਨਾਲ-ਨਾਲ ਜਿਹੜੇ ਸਹਾਇਕ ਧੰਦੇ ਜਿਨ੍ਹਾਂ ਬਾਰੇ ਅਕਸਰ ਅਸੀਂ ਆਪਣੇ ਗੱਲ ਕਰਦੇ ਹਾਂ ਕਿ ਉਹਨਾਂ ਧੰਦਿਆਂ ਨੂੰ ਜਿਹੜਾ ਆ ਉਹ ਉਤਸ਼ਾਹਤ ਕੀਤਾ ਜਾਵੇ ਜਿਹੜੇ ਕਿਸਾਨੀ ਖਿੱਤੇ ਦੇ ਨਾਲ-ਨਾਲ ਇਸ ਦੇ ਨਾਲ ਸੋ ਉਹਨਾਂ ਦੇ ਵਿੱਚ ਇੱਕ ਰੇਸ਼ਮੀ ਕੀੜੇ ਪਾਲਣ ਦਾ ਜਿਹੜਾ ਕੰਮ ਸੀਗਾ ਇਹ ਪਹਿਲਾਂ ਸੈਰੀ ਕਲਚਰ ਵਿਭਾਗ ਵੱਲੋਂ ਕੀਤਾ ਜਾਂਦਾ ਇਦਨ ਸਾਨੂੰ ਖੁਸ਼ੀ ਹੈ ਕਿ 2 ਸਾਲ ਪਹਿਲਾਂ ਜੰਗਲਾਤ ਨੂੰ ਆਗ ਪੰਜਾਬ ਦੇ ਵੱਲੋਂ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧਾਰ ਦੇ ਅੰਦਰ ਔਰ 2 ਸਾਲ ਪਹਿਲਾਂ ਅਸੀਂ ਬਰੰਖੜ ਦੇ ਅੰਦਰ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਸੀਗਾ ਸੋ ਇਸ ਪ੍ਰੋਜੈਕਟ ਦੇ ਉੱਤੇ ਲਗਭਗ ਪੌਣੇ 4 ਕਰੋੜ ਰੁਪਏ ਜਿਹੜੀ ਉਹ ਉਹਦੀ ਇਨਵੈਸਟਮੈਂਟ ਕਰਨ ਦਾ ਜਿਹੜਾ ਇਹ ਫੈਸਲਾ ਸੀਗਾ ਸੋ ਪਹਿਲੀ ਕੜੀ ਵੱਜੋ ਅਸੀਂ 81 ਲੱਖ ਰੁਪਏ ਦੀ ਲਾਗਤ ਦੇ ਨਾਲ ਉਥੇ ਕਿਸਾਨਾਂ ਨੂੰ ਜਿਹੜੀਆਂ ਸੱਡਾ ਬਣਾ ਕੇ ਦਿੱਤੀਆਂ ਇਹ ਪੰਜ ਪਿੰਡ ਆਪਣੇ ਪੱਬਰ ਜੁੰਗਤ ਸਮਾਣੂ ਤੇ ਨਾਲ ਲੱਗਦੇ ਦੋ ਪਿੰਡ ਹੋਰ ਨੇ ਜਿਨ੍ਹਾਂ ਦੇ ਇਹ ਵਿੱਚੋਂ 116 ਕਿਸਾਨ ਪਰਿਵਾਰ 116 ਕਿਸਾਨ ਪਰਿਵਾਰ ਜਿਨ੍ਹਾਂ ਨੂੰ ਇਸ ਰੇਸ਼ਮ ਦੇ ਕੀੜੇ ਪਾਲਣ ਦੀ ਜਿਹੜੀ ਉਹ ਪ੍ਰਕਿਰਿਆ ਚ ਸ਼ਾਮਲ ਕੀਤਾ ਗਿਆ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਸੋ ਜਿਵੇਂ ਮੈਂ ਦੱਸਿਆ ਵੀ 81 ਲੱਖ ਰੁਪਿਆ ਪਹਿਲੇ ਸਾਲ ਅਸੀਂ ਉੱਥੇ ਸੱਡਾਂ ਬਣਾਈਆਂ ਸੋ ਜਿਹੜੇ ਉਹ ਰੇਸ਼ਮੀ ਕੀੜੇ ਆ ਉਹਨੂੰ ਲਿਆ ਕੇ ਉੱਥੇ ਜਿਹੜਾ ਆ ਉਹ ਉਹਦੀ ਸ਼ੁਰੂਆਤ ਕੀਤੀ ਗਈ ਆ ਔਰ ਮੈਨੂੰ ਇਹ ਗੱਲ ਕਹਿਣ ਲੱਗਿਆ ਖੁਸ਼ੀ ਹੈ ਕਿ ਪਹਿਲਾ ਪਾਇਲਟ ਪ੍ਰੋਜੈਕਟ ਜਿਹੜਾ ਬਹੁਤ ਹੀ ਮਲਬ ਜਿਹੜਾ ਆ ਸਕਸੈਸਫੁਲ ਰਿਹਾ ਔਰ ਅ ਅਸੀਂ ਹੁਣ ਤੱਕ 2.5 ਸਾਢੇ 6 ਕੁਆਂਟਲ ਸਾਢੇ 6 ਕੁਆਂਟਲ ਜਿਹੜਾ ਉਹ ਕੁਕਨ ਜਿਹਨੂੰ ਅਸੀਂ ਵੇਚਿਆ ਪਾਕਿਸਤਾਨਾ ਨੇ ਵੇਚਿਆ ਤੇ ਲੱਖ ਰੁਪਏ ਦਾ ਲਾਭ ਜਿਹੜੇ ਆ ਉਹ ਬਾਕੀ-ਬਾਕੀ ਕਿਸਾਨਾਂ ਨੂੰ ਮਤਲਬ ਜਿਹੜੇ ਆ ਉਹਨਾਂ ਦੇ ਖਾਤਿਆਂ 'ਚ ਉਹਨਾਂ ਦੇ ਪਰਿਵਾਰਾਂ 'ਚ ਗਏ ਆ ਸੋ ਇਹ ਪਾਇਲਟ ਪ੍ਰੋਜੈਕਟ ਜਿਹੜਾ ਸਾਡਾ ਸਫਲ ਰਿਹਾ ਸੋ ਆਉਣ ਵਾਲੇ ਦਿਨਾਂ 'ਚ ਇਹਦੇ ਅੰਦਰ ਜਿਹੜੇ ਬਾਕੀ ਕਿਸਾਨ ਨੇ ਹੁਣ ਅਸੀਂ 35 ਕਿਸਾਨ ਲਏ ਆ ਇਸ ਸਾਲ 35 ਹੋਰ ਲਾਵਾਂਗੇ ਸੋ 116 ਅਸੀਂ ਕਵਰ ਕਰਨੇ ਆ 3 ਸਾਲਾਂ ਦੇ ਦੌਰਾਨ ਸੋ ਜਿਸ ਤਰ੍ਹਾਂ ਇਹ ਪ੍ਰਕਿਰਿਆ ਸ਼ੁਰੂ ਕੀਤੀ ਆ ਤੇ ਜਿੰਨੇ ਸ਼ਾਰਟ ਟਾਈਮ ਦੇ ਅੰਦਰ ਸਾਡੇ ਅਫੀਸਰ ਸੇਵਾ ਨਾਲ ਕਿ ਮਿਹਨਤ ਕੀਤੀ ਆ ਇਹ ਜਾਗਰਤ ਕੀਤਾ ਕਿਸਾਨਾਂ ਨੂੰ ਤੇ ਕਿਸਾਨਾਂ ਦੀ ਰੁਚੀ ਵੀ ਬਣੀ ਆ ਸੋ ਅੱਜ ਜਦੋਂ ਉਹਨਾਂ ਨੂੰ ਇਸ ਸਹਾਇਕ ਧੰਦੇ ਦੇ ਵਿੱਚੋਂ ਆਰਥਿਕ ਲਾਭ ਮਿਲਣਾ ਸ਼ੁਰੂ ਹੋਇਆ ਤੇ ਮੈਂ ਕਹਿ ਸਕਦਾ ਕਿ ਆਰ ਵਾਲੇ ਦਿਨਾਂ 'ਚ ਇਹ ਹੋਰ ਅਸੀਂ ਤੇਜ਼ੀ ਨਾਲ ਇਹ ਕੰਮ ਕਰਾਂਗੇ ਇਹਨੂੰ ਵਧਾਵਾਂਗੇ ਵੀ ਔਰ ਅਗਲੇ ਸਾਲ ਜਿਹੜੀ ਹੋਰ ਇੱਕ ਅਸੀਂ ਪਹਿਲ ਕਦਮੀ ਕੀਤੀ ਆ ਕਿ ਅਸੀਂ ਇਥੋਂ ਉਹ ਕੋਕਨ ਜਿਹੜੇ ਆ ਉਹ ਭੇਜ ਦਿੰਨੇ ਆ ਬਾਹਰ ਤੇ ਜਿਹੜਾ ਰੇਸ਼ਿਓਮ ਹੈ ਉਹ ਬਾਹਰ ਜਾ ਕੇ ਕੱਢਿਆ ਜਾਂਦਾ ਪਰ ਅਗਲੇ ਸਾਲ ਅਸੀਂ ਉਹ ਮਸ਼ੀਨਾਂ ਦੀ ਖਰੀਦ ਕਰਨ ਦੀ ਪ੍ਰਕਿਰਿਆ ਲਗਭਗ ਪੂਰੀ ਕਰ ਲਈ ਹੈ ਤੇ ਅਗਲੇ ਸਾਲ ਰੇਸ਼ਿਓਮ ਦੇ ਰੇਸ਼ਿਓਮ ਵੀ ਇੱਥੇ ਕੱਢਿਆ ਕਰਾਂਗੇ ਇਹ ਹੋਰ ਲਾਭ ਜਿਹੜਾ ਆ ਉਹ ਸਾਡੇ ਕਿਸਾਨਾਂ ਨੂੰ ਹੋਵੇਗਾ ਤੇ ਨਾਲੇ ਉਹ ਰੇਸ਼ਿਓਮ ਕੱਢਣ ਦੀ ਪ੍ਰਕਿਰਿਆ ਵੀ ਜਿਹੜੀ ਹੈ ਮੈਂ ਕਹਿੰਦਾ ਵੀ ਆਪਣੇ ਆਪ ਦੇ ਵਿੱਚ ਇਸ ਇਲਾਕੇ ਦੇ ਅੰਦਰ ਪਹਿਲੀ ਵਾਰ ਹੋ ਰਹੀ ਆ ਔਰ ਇਹ ਵੀ ਇੱਕ ਗੱਲ ਮੈਂ ਤੁਹਾਡਾ ਨਾਲ ਸਾਂਝੀ ਕਰਨ ਲੱਗਿਆ ਅਹ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਮੁੱਚੇ ਇੰਡੀਆ ਦੇ ਅੰਦਰ ਭਾਰਤ ਦੇ ਅੰਦਰ ਇਹ ਪਹਿਲਾ ਅਹ ਵੱਲੋਂ ਪ੍ਰੋਜੈਕਟ ਹੈ ਫਾਰੈਸਟ ਵੱਲੋਂ ਜਿਹੜਾ ਜੰਗਲਾਤ ਵਿਭਾਗ ਨੇ ਪੰਜਾਬ ਦੇ ਅੰਦਰ ਚਾਲੂ ਕੀਤਾ ਹੁਣ ਪੰਜਾਬ ਵੱਲ ਦੇਖ ਇੱਕ ਦੋ ਸਟੇਟਾਂ ਨੇ ਹੋਰ ਵੀ ਸ਼ੁਰੂਆਤ ਕੀਤੀ ਆ ਪਰ ਸ਼ੁਰੂਆਤ ਹੀ ਦੀ ਫਾਰੈਸਟ ਡਿਪਾਰਟਮੈਂਟ ਦੇ ਰੂਪ ਦੇ ਵਿੱਚ ਪਹਿਲੀ ਸਟੇਟ ਇੰਡੀਆ ਇੰਡੀਆ ਦੇ ਅੰਦਰ ਜਿਹੜੀ ਪੰਜਾਬ ਜਿਹਨੇ ਸ਼ੁਰੂਆਤ ਕੀਤੀ ਆ ਸੋ ਇੱਕ ਤੇ ਇਹ ਹੈਗਾ ਆ ਮੈਂ ਇਹਦੇ ਨਾਲ ਅਗਰ ਹੋਰ ਜੋੜਦੇ ਆਂ कि ASCII ਇਹ ਕਿਉਂਕਿ ਸੀਜ਼ਨਲੀ ਕੰਮ ਹੁੰਦਾ ਸਾਲ ਦੇ ਵਿੱਚ ਦੋ ਵਾਰੀ April May October November ਦੇ ਅੰਦਰ ਹੁੰਦਾ ਪਰ ਜਿਹੜੇ ਉਹ 116 ਕਿਸਾਨ ਨੇ ਉਹਨਾਂ ਨੂੰ ਅਸੀਂ ਨਾਲ ਜੋੜ ਕੇ ਰੱਖਣ ਦੇ ਲਈ ਆਹ ਨਾਲ ਦਿਨਾ ਤੁਸੀਂ ਮਸਰੂਮ ਦੀ ਖੇਤੀ ਕਰਨ ਦਾ ਜਿਹੜਾ ਆ ਉਹ ਇੱਕ ਪ੍ਰੋਜੈਕਟ ਤਿਆਰ ਕਰ ਰਹੇ ਆ ਤਾਂ ਜੋ ਉਹ ਵਿਹਲੇ ਨਾ ਰਹਿਣ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਆਰਥਿਕ ਲਾਭ ਉਹ ਮਿਲਦਾ ਰਹੇ ਤੇ ਉਹ ਕੰਮ ਜਿਹੜੇ ਆ ਉਹ ਕਰਦੇ ਰਹਿਣ ਸੋ ਅੱਜ ਅ ਮਤਲਬ ਇਸ ਪਾਇਲਟ ਪ੍ਰੋਜੈਕਟ ਦੀ ਜਿਹੜੀ ਪਹਿਲੀ ਵਰਕਤ ਆ ਜਿਹੜੀ ਨਿਆਮਤ ਆ ਉਹ ਮਤਲਬ 35 ਕਿਸਾਨਾਂ ਦੀ ਚੋਰੀ ਚ ਪਈ ਆ ਸੋ ਆਹ ਨਾਲ ਦਿਨਾਂ ਜਿਹੜੇ 116 ਕਿਸਾਨ ਨੇ ਕੰਢੀ ਏਰੀਆ ਦੇ ਸਾਡੇ ਕਿਉਂਕਿ ਕੰਢੀ ਏਰੀਆ ਦੇ ਅੰਦਰ ਖੇਤੀਬਾੜੀ ਦਾ ਉਸ ਲੈਵਲ ਦੇ ਉੱਤੇ ਮਤਲਬ ਜਿਹੜੀ ਆ ਉਹ ਕੰਮ ਨਹੀਂ ਹੈ ਸੋ ਇਹਦੇ ਨਾਲ ਦੇ ਨਾਲ ਜਿਹੜਾ ਉਸ ਇਲਾਕੇ ਦੇ ਅੰਦਰ ਸਾਡੇ ਕੋਲ ਜੜੀਆਂ ਬੂਟੀਆਂ ਆ ਜਿਹੜੀਆਂ ਜੰਗਲੀ ਜੜੀਆਂ ਬੂਟੀਆਂ ਨੇ ਅਸੀਂ ਉਹਨਾਂ ਨੂੰ ਵੀ ਮੰਨ ਲਓ ਇਕੱਠੀਆਂ ਇਕੱਠੇ ਕਰਨ ਦਾ ਜਿਹੜਾ ਟਾਰਗੇਟ ਦਿੱਤਾ ਪਰਿਵਾਰਾਂ ਨੂੰ ਤੇ ਉਹ ਜਿਹੜੀ ਜੜੀਆਂ-ਬੁੱਡੀਆਂ ਲੈ ਕੇ ਆਣਗੇ ਫਿਰ ਉਹਨਾਂ ਨੂੰ ਮਤਲਬ ਜਿਹੜਾ ਆ ਉਹ ਪ੍ਰੋਸੈਸ ਵਿੱਚ ਪਾਉਣ ਦੇ ਲਈ ਗਾ ਉਹਦੀ ਮੈਡੀਸਿਨ ਕੀ ਬਣਦੀ ਆ ਜੋ ਜਿਹਦੀ ਵੀ ਬਣ ਸਕਦੀ ਆ ਸੋ ਤਿੰਨ ਚਾਰ ਤਿੰਨ ਕਿ ਚੀਜ਼ਾਂ ਰੇਸ਼ਮੀ ਕੀੜੇ ਪਾਲਣ ਦਾ ਤੇ ਪਲੱਸ ਜਿਹੜਾ ਹੁਣ ਉਹਦੇ ਨਾਲ ਰੇਸ਼ਮ ਵੀ ਕੱਢਣ ਦੀ ਮਤਲਬ ਜਿਹੜੀ ਆ ਉਹ ਲੱਖਾਂ ਰੁਪਏ ਇਨਵੈਸਟਮੈਂਟ ਵਿੱਚ ਹੋਣੀ ਆ ਮਾਂਜੂਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀ ਗਵਾਹੀ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ ਸੋ ਲਗਾਤਾਰ ਕਿਸਾਨੀ ਹਿੱਤਾਂ ਦੇ ਲਈ ਮਤਲਬ ਪੂਰੇ ਪੰਜਾਬ ਦੇ ਅੰਦਰ ਆਵਾਜ਼ ਵੀ ਠਾਉਂਦੇ ਆ ਕੰਮ ਵੀ ਕਰ ਰਹੇ ਨੇ ਸੋ ਅੱਜ ਉਹਨਾਂ ਦੀ ਗਵਾਹੀ ਦੇ ਵਿੱਚ ਮੈਨੂੰ ਖੁਸ਼ੀ ਆ ਕਿ ਅਸੀਂ ਜੰਗਲਾਤ ਮਹਿਕਮੇ ਵੱਲੋਂ ਇਹ ਪਹਿਲੀ ਵਰਕਲ ਕਿਸਾਨਾਂ ਦੇ ਖਾਤੇ ਵਿੱਚ ਪਈ ਆ ਸੋ ਆਹ ਨਾਲ ਜਿਨਾ ਜਿੱਦਾਂ ਮੈਂ ਮਸੂਮ ਦਾ ਜ਼ਿਕਰ ਕੀਤਾ ਜਾਂ ਜੰਗਲੀ ਜੜੀਆਂ ਬੂਡੀਆਂ ਮਿਲਦੀਆਂ ਉਹ ਕੱਟੀਆਂ ਕਰਕੇ ਸੋ ਉਹਦੇ ਵਿੱਚ ਜੋ ਜੜੀ ਹੌਸਤੀਆਂ ਨੇ ਉਹ ਦਾ ਨਿਰਮਾਨ ਦਾ ਪ੍ਰਸੈਚ ਪਾ ਕੇ ਉਹਨੂੰ ਕਾफी ਇਸ ਗੱਲ ਦਾ ਕੰਡੀ ਏਰੀਆ ਦੇ ਕਿਸਾਨਾਂ ਨੂੰ ਲਾਭ ਹੋਏਗਾ ਸੋ ਮੈਂ ਆਪਣੇ ਉਹਨਾਂ ਪਿਆਰੇ ਪਰਿਵਾਰਾਂ ਨੂੰ ਇਸ ਗੱਲ ਦੀ ਮੁਬਾਰਕੀ ਵੀ ਦਿੰਦਾ ਤੇ ਉਹਨਾਂ ਨੂੰ ਅਪੀਲ ਵੀ ਕਰਦਾ ਵੀ ਉਹ ਇਸ ਸਹਾਇਕ ਧੰਦੇ ਨੂੰ ਜਿਹੜਾ ਆ ਉਹ અપਨਾਣ ਤੇ ਵੱਧ ਤੋਂ ਵੱਧ ਇਹਦੇ ਵਿੱਚ ਮਤਲਬ ਜਿਹੜਾ ਆ ਆਰਥਿਕ ਲਾਭ ਜਿਹੜਾ ਉਹਨਾਂ ਦੇ ਮਤਲਬ ਪਰਿਵਾਰਾਂ ਨੂੰ ਮਿਲੇਗਾ